Portugal ਦੇ ਵੀਜ਼ੇ ਕੀ ਆਏ ਕਿ ਚੀਕਾਂ ਪੈਣੀਆਂ ਸ਼ੁਰੂ ਹੋ ਗਈਆਂ। ਹਜੇ ਤਾਂ ਆਗਾਜ਼ ਹੋਇਆ ਦੋਸਤੋ, ਹਜੇ ਤਾਂ ਛਾਉਣਾ ਹਜੇ ਬਾਕੀ ਆ, ਹਜੇ ਤਾਂ ਕੁਝ ਕੀ ਆਇਆ, ਹਜੇ ਬਹੁਤ ਆਉਣੇ ਬਾਕੀ ਆ। Portugal ਦੇ D1 ਦੇ ਵੀਜ਼ੇ ਆਰਟੀਕਲ 59 ਦੇ ਵਿੱਚ ਬੈਕ ਟੂ ਬੈਕ ਵੀਜ਼ਾਸ ਆ ਰਹੇ ਨੇ 7C ਦੇ ਵਿੱਚ, ਜਦੋਂ ਕਿ ਅਸੀਂ 1 ਸਾਲ ਦੇ ਉੱਥੋਂ ਪੇਪਰ ਮੰਗਾਉਂਦੇ ਆ, India ਤੋਂ ਤੁਹਾਨੂੰ ਲੀਗਲੀ ਤਰੀਕੇ ਨਾਲ Portugal ਪਹੁੰਚਾਉਂਦੇ ਆ। ਤੇ ਚੀਕਾਂ ਇਹੋ ਜਿਹੀਆਂ ਜਿਹੜੇ ਕਿ ਉੱਥੇ Dunki ਤੇ ਗਏ ਹੋਏ ਸੀ, ਆਰਟੀਕਲ 88 99 ਚ ਪੇਪਰ ਲੌਕ ਕਰਾਏ ਸੀ, ਆਪਣੇ ਆਪ ਨੂੰ ਕੰਪੇਅਰ D1 ਨਾਲ ਕਰੀ ਜਾਂਦੇ ਆ। ਉਹ ਕੋਈ ਕੰਟਰੀ ਚੰਗੀ ਨਹੀਂ ਹੁੰਦੀ, ਕੋਈ ਮਾੜੀ ਨਹੀਂ ਹੁੰਦੀ, ਐਵੇਂ ਨਾ ਤੁਸੀਂ ਭੰਡੀ ਜਾਇਆ ਕਰੋ। ਜਿਹੜੇ ਮੁਲਕ ਦਾ ਖਾਂਦੇ ਹੋ, ਜਿੱਥੇ ਪੇਪਰ ਲੈਂਦੇ ਹੋ, ਉਹੀ ਮੁਲਕ ਨੂੰ ਭੰਡੀ ਜਾਂਦੇ ਹੋ। ਜਦ ਕਿ ਜਿਹੜੇ ਆਲਰੇਡੀ ਉੱਥੇ ਰੈਜ਼ੀਡੈਂਸ ਤੇ ਰਹਿੰਦੇ ਸੀ, ਜਿਨ੍ਹਾਂ ਕੋਲ ਰੈਜ਼ੀਡੈਂਸੀਆਂ ਹੈਗੀਆਂ ਸੀ ਜਾਂ ਜਿਹੜੇ ਉੱਥੋਂ ਦੇ ਸਿਟੀਜ਼ਨ ਸੀਗੇ, ਉਹਨਾਂ ਦੇ ਜਾ ਕੇ ਤੁਸੀਂ ਇੱਕ ਵਾਰੀ ਤਾਂ ਜੌਬਸ ਖਰਾਬ ਕੀਤੀਆਂ ਹੈਲਪਰ ਵਾਲਿਆਂ ਦੀ। ਪਰ ਮੈਂ ਕਹਿੰਦਾ ਤੁਹਾਡਾ ਵੀ ਇੱਕ ਕਸੂਰ ਨਹੀਂ, ਤੁਹਾਨੂੰ ਭੇਜਣ ਵਾਲੇ ਸਲਾਹਕਾਰ ਉਹੋ ਜਿਹੇ ਸੀ। ਜੇ ਤੁਸੀਂ D1 ਵੀਜ਼ੇ ਤੇ ਜਾਂਦੇ, India ਤੋਂ ਹੀ ਪੱਕੇ ਤੌਰ ਤੇ ਜਾਂਦੇ, ਨਾਲੇ ਉੱਥੇ ਕੰਮ ਕਰਦੇ, ਜੇ TRC ਲੈ ਲੈਂਦੇ ਤਾਂ ਤੁਹਾਡੇ ਕੋਲੇ ਹੋਰ 28 ਕੰਟਰੀਆਂ ਹੋਣੀਆਂ ਸੀ ਜਿੱਥੇ ਤੁਸੀਂ ਕੰਮ ਕਰ ਸਕਦੇ ਸੀ ਲੀਗਲ ਤਰੀਕੇ ਨਾਲ, ਲੀਗਲ ਪਰਮਿਟ ਤੇ ਜਾ ਕੇ। ਜਿਹੜੇ ਕਹਿੰਦੇ Portugal 'ਚ ਕੰਮ ਹੈ ਨਹੀਂ, ਉਹਨਾਂ ਕੋਲੇ ਆ ਵੀ ਤਾਂ ਆਪਸ਼ਨ ਹੈਗੀ ਆ ਨਾ ਕਿ 3 ਮਹੀਨੇ ਬਾਅਦ, 4 ਮਹੀਨੇ ਬਾਅਦ ਜਦੋਂ TRC card ਮਿਲ ਜਾਣਾ, ਤੁਸੀਂ ਹੋਰ ਕਿਸੇ ਕੰਟਰੀ ਜਾ ਕੇ ਆਪਣਾ ਕੰਮ ਕਰੋ, ਟੈਕਸ ਉੱਥੇ ਵੀ ਭਰੋ, Portugal ਵੀ ਭਰੋ। Portugal ਤੁਹਾਨੂੰ ਮਾੜਾ ਨਹੀਂ ਕਹਿੰਦਾ ਜੇ ਤੁਸੀਂ ਉੱਥੇ ਰੈਗੂਲਰ ਟੈਕਸ ਭਰ ਰਹੇ ਹੋ, ਤੁਹਾਡੇ ਕੋਲ ਕੰਟਰੈਕਟ ਸਹੀ ਹੈ, ਉਹਨਾਂ ਨੂੰ ਦੱਸ ਕੇ ਤੁਸੀਂ ਬਾਹਰ ਕਿਤੇ ਕੰਮ ਕਰਦੇ ਹੋ, ਤੁਹਾਨੂੰ ਮਾੜਾ ਨਹੀਂ ਕਹਿੰਦਾ। ਉੱਥੇ ਤੁਸੀਂ ਐਲੀਜੀਬਲ ਹੋ ਜਾਂਦੇ ਹੋ 5 ਸਾਲ ਬਾਅਦ PR ਲੈਣ ਦੇ ਵੀ। ਸਿਟੀਜ਼ਨ ਦਾ ਟਾਈਮ ਹਜੇ ਕਲੀਅਰ ਹੋ ਜਾਊਗਾ, ਜਿੰਨੇ ਟਾਈਮ ਦੇ ਵਿੱਚ ਹੋਇਆ ਕੋਈ ਗੱਲ ਨਹੀਂ, ਜਿੱਥੇ ਬਾਕੀ ਦੁਨੀਆ ਸੈੱਟ ਹੋਊਗੀ ਉੱਥੇ ਤੁਸੀਂ ਹੋ ਜਾਓਗੇ। ਉੱਤੋਂ ਦੀ ਜਿਹੜਾ D1 ਵਾਲੇ ਜਿਹੜੇ ਵੀਜ਼ੇ ਤੇ ਜਾਂਦੇ ਆ, ਉੱਥੇ TRC ਲੈਂਦੇ ਆ, ਛੇਤੀ ਆਪਣੀ ਫੈਮਿਲੀ ਨੂੰ ਵੀ D06 ਤੇ ਬੁਲਾ ਸਕਦੇ ਆ। ਉਹ ਇਹੋ ਜਿਹੀ ਸੋਨੇ ਤੇ ਸੁਹਾਗੇ ਵਾਲੀ ਆਪਸ਼ਨ ਕਦੇ ਨਹੀਂ ਮਿਲਣੀ। Portugal ਹੀ ਆ ਜਿਹੜਾ ਤੁਹਾਨੂੰ ਰੈਜ਼ੀਡੈਂਸੀ ਵੀਜ਼ਾ India ਤੋਂ ਦਿੰਦਾ। ਜਿਹੜੇ ਵੀਜ਼ੇ ਲੱਗੇ ਆ, ਇਹਨਾਂ ਦੇ ਉੱਪਰ ਰੈਜ਼ੀਡੈਂਸੀਆ ਲਿਖਿਆ ਹੋਇਆ। ਜਿਨ੍ਹਾਂ ਨੂੰ ਕੋਈ ਸ਼ੱਕ ਹੈਗਾ, ਆਪਣੇ ਕੋਈ Portugal 'ਚ ਬੈਠੇ ਆ ਜਾਂ ਇੱਥੇ ਬੈਠੇ ਆ, ਕਿਸੇ ਨੂੰ ਵੀ ਭੇਜ ਕੇ ਆਫਿਸ ਦੇ ਵਿੱਚ ਵੀਜ਼ੇ ਚੈੱਕ ਕਰੋ, ਉਹਦੇ ਤੇ ਲਿਖਿਆ ਹੋਇਆ ਰੈਜ਼ੀਡੈਂਸੀ ਆ। ਆਰਟੀਕਲ 59 LEA category ਹੈ, D1 category ਹੈ, ਜਿਹਦੇ ਵਿੱਚ ਤੁਸੀਂ ਇੱਥੋਂ ਹੀ ਵੀਜ਼ਾ ਲੈ ਕੇ ਜਾ ਸਕਦੇ। ਨਾਲੇ ਉੱਥੇ ਜਾ ਕੇ ਜਿਹੜੇ ਬੰਦੇ ਸਾਨੂੰ ਕਾਫੀ ਮੈਸੇਜ ਕਰ ਰਹੇ ਸੀ, ਇੱਥੇ ਹਾਲਾਤ ਇਦਾਂ ਦੇ ਹੋ ਗਏ, ਸਾਨੂੰ ਉਹਨਾਂ ਨੇ ਕੱਢਤਾ, ਤੁਹਾਡੀਆਂ ਤੁਸੀਂ ਨਿਬੇੜਨੀਆਂ ਨੇ ਜਦੋਂ ਤੁਸੀਂ ਉੱਥੇ SIS ਦੇ ਵਿੱਚ ਮਾਰਕ ਹੋਏ ਹੋਏ ਹੋ, ਇਲੀਗਲ ਕਿਸੇ ਕੰਟਰੀ ਦੇ ਥਰੂ ਐਂਟਰ ਹੋਏ ਹੋਏ ਆ, ਉਹਨਾਂ ਨੇ ਅੱਜ schengen ਦਾ ਉਹ ਹਿੱਸਾ ਵਾ, ਉਹਨਾਂ ਨੂੰ schengen ਦੇ ਰੂਲ ਦੇ ਅਕੋਰਡਿੰਗ Portugal ਨੂੰ ਚੱਲਣਾ ਪੈਣਾ। ਜਦੋਂ SIS ਦੇ ਵਿੱਚ ਮਾਰਕ ਹੋਏ, ਹਾਂ ਠੀਕ ਹੈ, ਤੁਹਾਡੇ 3 ਸਾਲ ਦੇ ਉੱਥੇ ਟੈਕਸ ਭਰੇ ਗਏ, ਉਸ ਤੋਂ ਬਾਅਦ ਉਹਨਾਂ ਨੇ ਉਹ ਕਲੀਅਰ ਕੀਤਾ, ਪਰ ਇਸ ਦੇ ਵਿੱਚ ਤੁਸੀਂ ਵੀ ਤਾਂ ਗਲਤ ਰਸਤਾ ਅਪਣਾ ਕੇ ਉਸ ਕੰਟਰੀ 'ਚ ਗਏ। ਜਿਵੇਂ ਮੈਂ ਕਹਿੰਦਾ ਹੁੰਦਾ, ਤੁਹਾਡੇ ਘਰੇ ਕੋਈ ਕੰਧ ਟੱਪ ਕੇ ਆ ਜਾਵੇ, ਤੁਸੀਂ ਵੜਨ ਦੇ ਦੋਗੇ? ਗੇਟ ਥਾਣੀ ਆਵੇ, ਤੁਸੀਂ ਕਹੋਗੇ ਮੋਸਟ welcome, ਆ ਜਾਓ ਜੀ, ਚਾਹ ਪੀਓ, ਦੱਸੋ ਅਸੀਂ ਤੁਹਾਡੇ ਲਈ ਕੀ ਹੈਲਪ ਕਰ ਸਕਦੇ ਹਾਂ?
ਸਮਝਿਆ ਕਰੋ, ਇਹ ਨਿੱਕੀਆਂ ਨਿੱਕੀਆਂ ਗੱਲਾਂ ਨੇ। ਆਪਾਂ ਨੂੰ ਇਦਾਂ ਲੱਗਦਾ ਜੀ ਅਸੀਂ ਸਹੀ ਆ, ਅਸੀਂ ਇੱਥੋਂ Dunki ਮਾਰ ਕੇ ਗਏ ਆ, ਅਸੀਂ ਸਹੀ ਆ, ਪਰ ਉਹ ਕਹਿੰਦੇ ਪੂਰੀ ਪਿਕਚਰ ਨਹੀਂ ਹੈਗੀ। ਹਰੇਕ ਨੂੰ ਆਪਣਾ ਬੰਦਾ ਆਪਣੇ ਆਪ ਨੂੰ ਆਪਾਂ ਸਹੀ ਦੱਸਾਂਗੇ। ਦੋਨੇ ਪਾਸੇ ਦੇਖਣੇ ਪੈਣੇ, ਇੱਕ ਕੰਟਰੀ ਬਾਰੇ ਵੀ ਤਾਂ ਸੋਚੋ। ਰੈਜ਼ੀਡੈਂਸੀ ਵੀਜ਼ੇ ਦੇ ਵਿੱਚ ਜਾਣ ਦਾ ਇਹੀ ਫਾਇਦਾ, ਕੱਲ੍ਹ ਨੂੰ ਤੁਹਾਨੂੰ ਕੋਈ ਇਹ ਨਹੀਂ ਕਹਿੰਦਾ ਚੱਲ ਓਏ ਕੌਣ, ਜਦ ਤੱਕ ਤੁਸੀਂ ਕੋਈ ਇਲੀਗਲ ਐਕਟੀਵਿਟੀ ਨਹੀਂ ਕਰਦੇ। ਜਦੋਂ ਤੁਸੀਂ ਕੋਈ ਇਲੀਗਲ ਐਕਟੀਵਿਟੀ ਕਰਦੇ ਹੋ, ਚਾਹੇ ਤੁਹਾਡੇ ਘਰੇ ਕੋਈ ਛਾਲ ਮਾਰ ਕੇ ਆਉਂਦਾ, ਕੰਧ ਟੱਪ ਕੇ ਆਉਂਦਾ, ਤੁਸੀਂ ਬਖਸ਼ਣ ਵਾਲੇ ਨਹੀਂ ਹੈਗੇ। ਐਦਾਂ ਹੀ ਜੇ ਤੁਸੀਂ ਆਪਣਾ ਲਾਈਫ ਬਣਾਉਣਾ ਚਾਹੁੰਦੇ ਹੋ, Portugal ਜਾਣਾ ਚਾਹੁੰਦੇ ਹੋ, ਆਰਟੀਕਲ 59 ਅਪਣਾਉਣਾ ਚਾਹੁੰਦੇ ਹੋ, ਜਲਦੀ ਜਲਦੀ 7 Seas ਦੇ ਆਫਿਸ ਵਿੱਚ ਆ ਕੇ ਤੁਸੀਂ ਵੀ ਇਹਨਾਂ ਵਾਂਗ ਜਾ ਸਕਦੇ ਹੋ। ਸ਼ਰਤ ਇੱਕੋ ਹੀ ਹੈ ਕਿ ਕੋਈ ਨਾ ਕੋਈ ਕੰਮ ਸਿੱਖ ਕੇ ਜਾਓ। ਸਾਨੂੰ ਲੋੜ ਨਹੀਂ ਤੁਹਾਡੇ ਕੰਮ ਦੀ, ਅਸੀਂ ਤਾਂ ਹੈਲਪਰ ਕੈਟਾਗਰੀ 'ਚ ਵੀਜ਼ਾ ਦੇਣਾ, ਪਰ ਜੇ ਤੁਹਾਡੇ ਕੋਲੇ ਕੋਈ ਕੰਮ ਸਿੱਖਿਆ ਹੋਊਗਾ, ਅੱਗੋਂ ਜਾ ਕੇ ਤੁਹਾਡੀ ਬਾਂਹ ਫੜਨ ਵਾਲੇ ਤੁਹਾਨੂੰ ਵੀ 10 ਮਿਲ ਜਾਣਗੇ। ਨਹੀਂ ਤਾਂ ਹੈਲਪਰ ਉੱਥੇ ਭਰੇ ਪਏ ਆ, ਪਹਿਲਾਂ ਹੀ ਰਸ਼ ਆ, ਜਿਨ੍ਹਾਂ ਨੂੰ ਘੱਟ ਪੈਸੇ ਦੇਣੇ ਪੈਣਗੇ ਉਹ ਉੱਥੇ ਹੀ ਉਹ EMPLOYER ਉਹਨਾਂ ਨੂੰ ਉੱਥੇ ਰੱਖੂਗਾ। ਠੀਕ ਹੈ, ਸੋ ਆਪਣਾ ਕੋਈ ਨਾ ਕੋਈ ਸਕਿੱਲ ਸਿੱਖ ਕੇ ਜਾਓ ਤਾਂ ਕਿ ਉੱਥੇ ਜਾ ਕੇ ਸੈੱਟ ਹੋਵੋ। ਬਾਹਰ ਵੀ ਤੁਸੀਂ ਜੇ ਤੁਸੀਂ ਜਾਣਾ, ਫੋਰ ਐਗਜ਼ਾਮਪਲ ਸਾਡੇ ਕੋਲ ਬੈਲਜੀਅਮ, ਨੀਦਰਲੈਂਡ ਜਾਂ ਫਰਾਂਸ ਵਰਗੀਆਂ ਕੰਟਰੀਆਂ ਦੇ ਵਿੱਚ ਜਿੱਥੇ 2500 3000 ਯੂਰੋ ਬੰਦਾ ਕਮਾਉਂਦਾ ਵਾ, ਉੱਥੇ ਸਕਿੱਲ ਦੀ ਵੈਲਿਊ ਹੈ। ਇੱਕ ਹੋਰ ਮੈਨੂੰ ਕਿਸੇ ਨੇ ਗੱਲ ਕਹੀ ਸੀ ਕਿ ਭਾਜੀ ਮੇਰੇ ਕੋਲ ਸਕਿੱਲ ਆ, ਮੈਨੂੰ Portugal ਦੇ ਵਿੱਚ ਕਿੰਨੀ ਕੁ ਸੈਲਰੀ ਮਿਲ ਜੂ? 870 ਯੂਰੋ ਬੇਸਿਕ ਹੈ ਹੈਲਪਰ ਦੀ। ਸਕਿੱਲ ਤੇ ਡਿਪੈਂਡ ਆ EMPLOYER ਤੇ ਕਿ ਉਹ ਤੁਹਾਡਾ ਸਕਿੱਲ ਕਿੰਨਾ ਕੁ ਆ। ਫੋਰ ਐਗਜ਼ਾਮਪਲ ਮੇਰੇ ਕੋਲ ਇੱਕ ਮਿਸਤਰੀ ਆਇਆ ਜਿਹਦੇ ਕੋਲੇ 6 ਮਹੀਨੇ ਦਾ ਐਕਸਪੀਰੀਅੰਸ ਆ, ਇੱਕ 2 ਸਾਲ ਦਾ ਐਕਸਪੀਰੀਅੰਸ ਆ, ਉਹ ਇੱਕ 5 ਸਾਲ ਦਾ। ਤਿੰਨਾਂ ਦੇ ਕੰਮ ਕਰਨ ਦੇ ਵਿੱਚ ਫਰਕ ਹੋਊਗਾ, ਤਿੰਨਾਂ ਦੀ ਨੌਲੇਜ 'ਚ ਫਰਕ ਹੋਊਗਾ। ਇਹ 3 ਇੰਚ ਦਾ ਦਿਮਾਗ ਕੌਣ ਕਿੰਨਾ ਕੁ ਯੂਜ਼ ਕਰਦਾ, ਕਿਉਂਕਿ experience makes the man perfect. ਉਹਦੇ ਅਕੋਰਡਿੰਗ ਉਹਨੂੰ ਸੈਲਰੀ ਦਿੱਤੀ ਜਾਂਦੀ ਆ। 1000 ਯੂਰੋ ਦੇਣੀ ਆ, 1500 ਯੂਰੋ ਦੇਣੀ ਆ, 2000 ਯੂਰੋ ਤੋਂ ਵੀ ਮੈਸਨ ਕੰਮ ਕਰਦਾ। ਗੱਲ ਇਹ ਆ ਕਿ ਤੁਹਾਡੇ 'ਚ ਟੈਲੈਂਟ ਕਿੰਨਾ ਹੁੰਦਾ। ਕਈ ਹੁਣ ਇੱਕ ਕੱਲ੍ਹ ਮੇਰੇ ਕੋਲ ਬੱਚਾ ਆਇਆ, ਕਹਿੰਦਾ ਮੈਂ ਸਲੂਨ ਦਾ ਕੰਮ ਸਿੱਖਿਆ ਹੋਇਆ। ਪਹਿਲਾਂ ਵੀ ਮੈਂ ਇੱਕ ਮੁੰਡਾ ਭੇਜਿਆ ਸੀ, ਉਹਨੂੰ ਸਲੂਨ ਦਾ ਕੰਮ ਆਉਂਦਾ ਸੀ, 1200 1300 ਯੂਰੋ ਉਹ ਕਮਾ ਰਿਹਾ। ਹੁਣ ਉਹਦੇ ਨਾਲ ਦੇ ਹੀ ਕੋਈ ਬੰਦੇ ਧੱਕੇ ਵੀ ਖਾ ਰਹੇ ਆ ਜਿਨ੍ਹਾਂ ਨੂੰ ਕੰਮ ਨਹੀਂ ਆਉਂਦਾ ਸੀ। ਸੋ ਕੰਮ ਜ਼ਰੂਰ ਸਿੱਖ ਕੇ ਜਾਓ ਦੋਸਤੋ, ਕੰਮ ਤੋਂ ਬਿਨਾਂ ਤੁਹਾਡੀ ਕਿਤੇ ਬੁੱਕਤ ਨਹੀਂ। ਜਲਦੀ ਆਓ, ਜਲਦੀ ਜਾਓ, ਤੁਸੀਂ ਵੀ ਯੂਰੋ ਕਮਾਓ ਤੇ ਆਪਣੀ ਲਾਈਫ ਨੂੰ ਸੈੱਟ ਕਰ ਲਓ Portugal ਦੇ ਵਿੱਚ ਜਾ ਕੇ, ਕਿਉਂਕਿ Portugal ਜਿਹੜੇ ਸਹੀ ਤਰੀਕੇ ਨਾਲ ਆਉਂਦੇ ਆ ਉਹਨਾਂ ਦਾ welcome ਕਰਦਾ, ਜਿਹੜਾ ਗਲਤ ਤਰੀਕੇ ਨਾਲ ਆਉਂਦਾ ਉਹਨੂੰ ਚੱਕ ਕੇ ਬਾਹਰ ਕਰਦਾ। ਧੰਨਵਾਦ।